ਪਿਆਰਿਓ, ਭਾਵੇਂ ਕਿਸੇ ਦੁਸ਼ਮਣ ਦੇ ਮਰੇ ਤੇ ਵੀ ਖੁਸ਼ੀ ਨਹੀਂ ਮਨਾਉਣੀ ਚਾਹੀਦੀ, ਪਰ ਮੈਂ ਬੇਨਤੀ ਕਰਾਂ, ਉਹਦਾ ਕਰਮ ਹੀ ਐਸਾ ਸੀ। ਅੱਜ ਉਹਨਾਂ ਮਾਵਾਂ ਦੇ ਹਿਰਦੇ ਸ਼ਾਂਤ ਹੋਏ ਜਿਨ੍ਹਾਂ ਦੇ ਨੌਜਵਾਨ ਪੁੱਤ ਝੂਠੇ ਮੁਕਾਬਲਿਆਂ 'ਚ ਮਾਰਦੇ। ਇਸ ਗੱਲ ਦਾ ਦੁੱਖ ਵੀ ਹੈ ਕਿ ਗੁਰਮੁਖ ਪਿਆਰੇ ਪੂਰੀ ਉਮਰ ਭੋਗ ਕੇ ਮਰਿਆ, ਭਾਵੇਂ ਹਾਰਟ ਅਟੈਕ ਨਾਲ ਮਰਿਆ, ਪਰ ਕਿਤੇ ਗੁਰਮੁਖ ਪਿਆਰਿਓ ਸਿੰਘਾਂ ਨੇ ਗੱਡੀ ਚਾੜਿਆ ਹੁੰਦਾ ਤੇ ਗੱਲ ਹੋਰ ਹੋਣੀ ਸੀਗੀ। ਕੌਮ ਦੇ ਅੰਦਰ ਜਿਵੇਂ ਬੇਅੰਤੀ ਦਾ ਕੀਤੇ ਕੁਕਰਮਾਂ ਦੀ ਸਜ਼ਾ ਦਿੱਤੀ, ਪਰ ਇਸੇ ਤਰ੍ਹਾਂ ਇਹਨੂੰ KPS Gill ਕਹਿੰਦੇ, DGP police ਦਾ ਪੰਜਾਬ ਦਾ, ਕਿੰਨੇ ਨੌਜਵਾਨਾਂ ਦਾ ਘਾਣ ਕੀਤਾ ਨੇ, ਕਿੰਨੇ ਬਜ਼ੁਰਗਾਂ ਦੀਆਂ ਬੀਬੀਆਂ ਦਾੜ੍ਹੀਆਂ ਥਾਣਿਆਂ 'ਚ ਰੋਲੀਆਂ ਗਈਆਂ, ਕਿੰਨੀਆਂ ਧੀਆਂ ਭੈਣਾਂ ਦੀ ਬੇਪਤੀ ਹੋਈ, ਕਿੰਨੇ ਭੈਣਾਂ ਦੇ ਵੀਰ, ਕਿੰਨੀਆਂ ਪਤਨੀਆਂ ਦੇ ਸੁਹਾਗ ਤੇ ਕਿੰਨੀਆਂ ਮਾਵਾਂ ਦੇ ਪੁੱਤ ਉਹਨੇ ਗੁਰਮੁਖ ਪਿਆਰਿਓ। ਹੈ ਕੋਈ ਪੰਜਾਬ ਦਾ ਚੌਂਕ ਤੇ ਚੁਰਾਹਾ, ਹੈ ਕੋਈ ਨਹਿਰ ਤੇ ਸੂਏ ਦਾ ਪੁਲ ਜਿੱਥੇ ਸਾਡੇ ਨੌਜਵਾਨਾਂ ਦੇ ਸ਼ਿਕਾਰ ਨਹੀਂ ਖੇਡਿਆ, ਉਹਨਾਂ ਝੂਠੇ ਮੁਕਾਬਲੇ ਨਹੀਂ ਬਣਾਏ? ਅੱਜ ਉਹ ਪਾਪੀ ਨਰਕ ਸਿਧਾਰਿਆ ਗੁਰਮੁਖ ਪਿਆਰਿਓ। ਤਾਂ ਮੈਂ ਅਪੀਲ ਕਰੂੰ, ਬੇਨਤੀ ਕਰੂੰਗਾ ਕਿ ਉਹ ਪੰਥ ਵਿੱਚੋਂ ਖਾਰਜ ਕੀਤਾ ਗਿਆ ਸੀ, ਸਰਬੱਤ ਖਾਲਸਾ ਨੇ ਉਹਨੂੰ ਤਨਖਾਹੀਆ ਕਰਾਰ ਦਿੱਤਾ ਸੀ 10 ਨਵੰਬਰ 2015 ਨੂੰ, ਤੇ ਅਕਾਲ ਤਖਤ ਸਾਹਿਬ ਤੇ ਗੁਰਮੁਖ ਪਿਆਰੇ ਉਹਨੂੰ ਸਿੱਖ ਪੰਥ ਚੋਂ ਖਾਰਜ ਕੀਤਾ ਸਰਬੱਤ ਖਾਲਸਾ ਵੱਲੋਂ, ਸਾਡੇ ਤੁਹਾਡੇ ਸੇਵਾਦਾਰਾਂ ਜਥੇਦਾਰਾਂ ਗੁਰਮੁਖ ਪਿਆਰਿਓ। ਤੇ ਕੋਈ ਉਹਦਾ ਕੋਈ ਸਿੱਖੀ ਨਾਲ ਨਾਤਾ ਨਹੀਂ, ਉਹਦਾ ਸਿੱਖੀ ਨਾਲ ਕੋਈ ਸੰਬੰਧ ਨਹੀਂ, ਕੋਈ ਕਿਰਿਆ ਕਰਮ ਉਹਦਾ ਸਿੱਖੀ ਨਾਲ ਨਹੀਂ ਹੋਣਾ ਚਾਹੀਦਾ। ਜਿੰਨੇ ਗ੍ਰੰਥੀ ਵੀਰ ਆ, ਰਾਗੀ ਕੀਰਤਨੀਏ ਵੀਰ ਆ, ਉਹਨਾਂ ਨੂੰ ਖਿਆਲ ਕਰ ਲੈਣਾ ਚਾਹੀਦਾ ਕਿ ਜਿਹੜਾ ਪੰਥ ਚੋਂ ਖਾਰਜ, ਜਿਹਦਾ ਸਿੱਖੀ ਨਾਲ ਸੰਬੰਧ ਨਹੀਂ, ਕੋਈ ਉਹਦੇ ਅਰਦਾਸ ਕਰਨ ਨਾ ਜਾਵੇ, ਕੋਈ ਕੀਰਤਨ ਕਰਨ ਨਾ ਜਾਵੇ। ਤੇ ਜੇ ਕੋਈ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਪਿੱਠ ਦੇ ਕੇ ਗਿਆ ਨਾ, ਫਿਰ ਉਹਨੂੰ ਵੀ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਜਾਊਗਾ। ਜਿਹੜਾ KPS Gill ਦੇ ਕੀਰਤਨ ਕਰਨ ਗਿਆ ਨਾ, ਉਹਨੂੰ ਵੀ ਤਲਬ ਕੀਤਾ ਜਾਊਗਾ, ਕਿਉਂਕਿ ਉਹਨੇ ਬਥੇਰੀਆਂ ਮਾਵਾਂ ਦੀਆਂ, ਹਜ਼ਾਰਾਂ ਮਾਵਾਂ ਦੀਆਂ ਗੋਦਾਂ ਸੁੰਨੀਆਂ ਕੀਤੀਆਂ। ਇਹੋ ਜਿਹਾ ਪਾਪੀ, ਉਹ ਪਾਪੀ ਨਰਕ ਸਿਧਾਰਿਆ, ਨਰਕਾਂ ਦਾ ਗਾਮੀ, ਨਰਕਾਂ ਦਾ ਭਾਗੀ ਗੁਰਮੁਖ ਪਿਆਰਿਓ, ਜਿਹਨੇ ਇੰਨਾ ਕਤਲੇਆਮ ਕੀਤਾ, ਅੱਜ ਦੁਪਹਿਰੇ ਨਰਕਾਂ ਦੀ ਗੱਡੀ ਚੜ੍ਹ ਗਿਆ। ਇਹੋ ਜਿਹੇ ਬਹੁਤ ਗੁਰਮੁਖ ਪਿਆਰਿਓ ਜਿਹੜੇ ਧਰਮ ਤੋਂ ਕੌਮ ਨੂੰ ਕਲੰਕ ਲਾਉਂਦੇ ਆ, ਪਰ ਦੂਜੇ ਪਾਸੇ ਐਸੇ ਮਰ ਜੀਵੜੇ ਨਾਮ ਜਪਣ ਵਾਲੇ।